ਸਰਵਤ ਸੰਗਤਾਂ ਨੂੰ ਇਹ ਤੇ ਪੱਲੀ ਪ੍ਰਕਾਰ ਪਤਾ ਹੀ ਹੈ ਕਿ ਅੱਜ ਡੇ ਸੰਤ ਜੀ ਮਹਾਰਾਜ ਦੀ 50 ਬਰਸੀ ਦੇ ਸੰਬੰਧ ਵਿੱਚ ਪਿਛਲੇ ਕਈ ਦਿਨਾਂ ਤੋਂ ਆਪਾਂ ਜੋੜ ਮਿਲ ਕਰ ਰਹੇ ਹਾਂ ਅੱਜ ਉਸ ਦਾ ਚੌਥਾ ਦਿਨ ਹੈ ਮਤਬਾਤੁਰ ਪਿਛਲੇ ਕਈ ਦਿਨਾਂ ਤੋਂ ਆਪ ਰੋਜ਼ਾਨਾ ਮਹਾਂਪੁਰਖਾਂ ਦੀ ਸਤਿਪੂ ਅਸਤੋਪੂ ਭੂਮੀ ਦੇ ਉੱਪਰ ਇਕੱਤਰ ਹੋ ਕੇ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣ ਰਹੇ ਹੋ ਔਰ ਅੱਜ ਹਫਤਾਵਾਰੀ ਦੀਵਾਨ ਵੀ ਹੈ ਹਰ ਐਤਵਾਰ ਨੂੰ ਆਪਾਂ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਇੱਥੇ ਜੁੜ ਮਿਲ ਕੇ ਬੈਠਦੇ ਹਾਂ ਗੁਰਬਾਣੀ ਦੇ ਕੀਰਤਨ ਔਰ ਵਿਚਾਰਾਂ ਦੇ ਨਾਲ ਜੁੜਨ ਦਾ ਮੌਕਾ ਹੱਸਤੇ